ਕੇ ਬਦਲੇ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ, ਦਿੱਲੀ ਕੱਪ ਲੈਂਦਾ ਮੈਨੂੰ ਪੰਜਾਬ ਕਹਿੰਦੇ ਆ।
ਲਓ ਜੀ, ਅਸੀਂ ਪਹੁੰਚੇ ਅੱਜ ਖਨੌਰੀ ਬਾਰਡਰ ਸਰਦਾਰ ਸਰਜੀਤ ਸਿੰਘ ਜੀ ਡੱਲੇਵਾਲ ਜੀ ਦੀ ਹਮਾਇਤ 'ਚ, ਜੋ ਕਿ ਕਿਸਾਨਾਂ ਲਈ ਆਪਣਾ ਮਰਨ ਵਰਤ ਤੇ ਬੈਠੇ ਨੇ। ਤੇ ਤੁਸੀਂ ਦੇਖ ਸਕਦੇ ਹੋ, ਇਹ ਖਨੌਰੀ ਸ਼ਹਿਰ ਦੀ ਤੁਹਾਨੂੰ ਦਿਖਾ ਰਹੇ ਹਾਂ ਅਪਡੇਟ। ਖਨੌਰੀ ਸ਼ਹਿਰ ਦੇ ਵਿੱਚ ਜਾਮ ਲੱਗਿਆ ਹੋਇਆ ਹੈ ਸੰਗਤ ਦਾ, ਤੁਰ ਕੇ ਦੇਖ ਲਓ ਕਿੰਨਾ ਇਕੱਠ ਹੈ। ਹਾਲੇ ਘੱਟੋ ਘੱਟ ਇੱਥੋਂ ਪੰਜ ਕਿਲੋਮੀਟਰ ਤੇ ਧਰਨਾ ਹੈ। ਤੁਸੀਂ ਐਂ ਲਾ ਲਓ ਸਾਹਿਬ ਵੀ ਸਾਰੀ ਸੰਗਤ ਦੀਆਂ ਜਿਹੜੀਆਂ ਟਰਾਲੀਆਂ, ਟਰੈਕਟਰ, ਗੱਡੀਆਂ, ਜੀਪਾਂ, ਕਾਰਾਂ ਉਹ ਇੱਥੇ ਖੜੀਆਂ ਨੇ। ਦੁਨੀਆ ਮਾਈਆਂ ਵੀ ਦੇਖੋ ਤੁਰ ਕੇ ਜਾ ਰਹੀਆਂ ਨੇ। ਉਹ ਅਸੀਂ ਵੀ ਦੇਖ ਕੇ ਕਿਤੇ ਜਗ੍ਹਾ ਟਰਾਲੀ ਲਾਉਣ ਦੀ ਸਕੀਮ ਸੋਚ ਰਹੇ ਹਾਂ। ਤੇ
ਹੜ ਆ ਗਿਆ ਵੀਰੋ ਪੰਜਾਬ।
ਕਹਿ ਟਰਾਲੀ ਗਾਹਾਂ ਲੈ ਚੱਲ, ਹੈਗੀ ਹੈ ਜਗ੍ਹਾ।
ਆਏ ਕੱਟ ਉਹ ਨਹੀਂ ਲੜਦੇ, ਇਹ ਤਾਂ ਸਿਰੇ ਲੈ ਕੇ ਜਾਣਗੇ।
ਇਹਦਾ ਸਭਾ ਸਿਰੇ ਲਾ ਦੇ।
ਸਿਰੇ ਲਾਊਗਾ।
ਆ ਗਿਆ ਵੀਰੋ ਚੜ੍ਹ ਕੇ ਪੰਜਾਬ।
ਟਰੈਕਟਰ ਤਾਂ ਸਿਰੇ ਕੱਢਣ ਦੇਣਗੇ।
ਆ ਜਾ।
ਚੜ੍ਹ ਦੇ, ਚੜ੍ਹ ਦੇ, ਚੜ੍ਹ ਦੇ।
ਚੜ੍ਹ ਦੇ।
ਚੜ੍ਹ ਦੇ, ਚੜ੍ਹ ਦੇ।
ਕੋਈ ਨਾ, ਲਾ ਦਾਂਗੇ।
ਤਾਰ ਦਾਂਗੇ ਉੱਥੇ।
ਨਾਲ ਨਹੀਂ ਲੈ ਕੇ ਜਾਂਦੇ ਨੂੰ ਜਾ ਕੇ ਉੱਥੇ ਲਾ।
ਜਾ।
ਨਾ ਨਾ ਜੋ ਚੰਗਾ ਚੰਗਾ ਚੰਗਾ, ਨਾ ਨਾ, ਡਰਦਾ ਨਹੀਂ ਮੇਰੇ ਯਾਰ ਆਪਣੇ
ਨੂੰ ਕਿਹੜਾ ਭਾਈ, ਅਸੀਂ ਬਾਹਰ ਦੇ ਦੇਸ਼ ਤੋਂ ਹੈ।
ਕਿਹੜਾ
ਤੁਹਾਡੇ ਵਰਗੀ ਆ।
ਕਿਹੜਾ ਪਿੰਡ ਹੈ?
ਸਾਡਾ ਤਾਂ ਲਵੀ ਹੈ, ਸਮਾਣੇ ਲਵੀ ਹੈ।
ਤੁਹਾਡਾ ਕਿਹੜਾ ਬਈ?
ਸਾਡਾ ਤਾਂ ਇੱਧਰ ਫਤਿਹਗੜ੍ਹ ਸਾਹਿਬ ਹੈ।
ਫਤਿਹਗੜ੍ਹ ਸਾਹਿਬ ਕੋਲੇ ਕਿਹੜਾ ਪਿੰਡ?
ਅਮਰਗੜ੍ਹ।
ਅਮਰਗੜ੍ਹ। ਅਮਰਗੜ੍ਹ ਤਾਂ ਇੱਧਰ ਆ ਗਿਆ।
ਅਮਰਗੜ੍ਹ ਹੱਲੋ ਤਲੀ ਜੀ।
ਅੱਛਾ।
ਅਨੰਦਪੁਰ।
ਠੀਕ ਆ, ਠੀਕ ਆ, ਠੀਕ ਆ।
ਵਾਲੀ ਅੱਡਾ। ਸਾਡੇ ਦਾ ਠੀਕ ਕਰਾ ਹੈ ਤਾਂ ਹੱਲੋ ਤਲੀ ਅੱਡ ਕਰਾਈ ਦੀ ਆ ਪੰਚਾਇਤ ਅਮਰਗੜ੍ਹ ਪੰਚਾਇਤ। ਬਹੁਤ ਭੁਲੇਖਾ ਖਾ ਜਾਂਦੇ ਜੀ ਇਹ ਅਮਰਗੜ੍ਹ ਦੇ ਮਾਰੇ ਉੱਥੇ ਕਈ ਵਾਰ ਉਹ ਆ। ਘਰੇ ਬਿੱਲਾ ਤਾਂ ਹੀ ਹੈ ਤਾਂ ਥੋੜਾ ਜਿਹਾ ਲੱਤ 'ਚ ਪ੍ਰੋਬਲਮ ਸੀ ਕਰਕੇ ਤੁਰਿਆ ਮੈਂ ਨਾ ਕਿਹਾ ਮੈਂ ਤਾਂ ਤੁਰਿਆ ਹੁਣ ਆ ਆ ਟਰਾਲੀ ਆ ਗਈ ਸਾਡੇ ਪਿੰਡ।
ਇਹ ਦੇਖ ਸਕਦੇ ਹੋ ਜੀ ਇਕੱਠ ਤੁਸੀਂ।
ਆ ਜਾਓ, ਪਿੱਛੇ ਬੰਦੇ ਆ।
ਇਹ ਖਨੌਰੀ ਸ਼ਹਿਰ ਦੀ ਤਸਵੀਰ ਹੈ।
ਆ ਚੰਗੀ ਗੱਲ
ਖਨੌਰੀ ਸ਼ਹਿਰ ਦੇ ਵਿੱਚ ਵੀ ਸੰਗਤ ਤੁਰੀ, ਬੱਸਾਂ ਦਾ ਇਕੱਠ ਦੇਖ ਸਕਦੇ ਹੋ ਤੁਸੀਂ। ਸੰਗਤ ਅਜੇ ਵੀ ਇੱਥੋਂ ਸ਼ਹਿਰ ਦੇ ਵਿੱਚ ਦੀ ਤੁਰੀ ਜਾ ਰਹੀ ਹੈ, ਕਿਉਂਕਿ ਅੱਗੇ ਥੋੜਾ ਜਿਹਾ ਜਾਮ ਲੱਗਿਆ ਹੋਇਆ ਹੈ, ਲੰਘਣ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈ। ਗੱਡੀਆਂ, ਕਾਰਾਂ ਇਸ ਕਰਕੇ ਸੰਗਤ ਆਪਦੇ ਸਾਧਨ ਜਿੱਥੇ ਲੱਗ ਰਹੇ ਨੇ ਉੱਥੇ ਹੀ ਲਾ ਰਹੇ ਨੇ।
ਛੋਟੇ ਰਹਿ ਜਾਂਦੇ ਨੇ।
ਹਾਂ।
ਪ੍ਰਧਾਨ ਜੀ।
ਹਾਂ ਤੁਹਾਡੀ ਜੀ, ਹਾਂ ਜੀ।
ਦੱਸੋ ਇਕੱਠ ਬਾਰੇ ਕਿਵੇਂ ਆ ਮਾਹੌਲ?
ਇਕੱਠ ਦਾ ਤਾਂ ਜੀ ਤੁਸੀਂ ਦੇਖ ਸਕਦੇ ਹੋ, ਘੱਟੋ ਘੱਟ ਪੰਜ ਸੱਤ ਕਿਲੋਮੀਟਰ ਦੇ ਵਿੱਚ ਪੈਦਲ ਤੁਰ ਕੇ ਜਿਹੜੀ ਦੁਨੀਆ ਹੈ ਉਹ ਫਿਰਦੀ ਹੈ।
ਮਤਲਬ ਵੀ ਪੰਜ ਛੇ ਕਿਲੋਮੀਟਰ ਤਾਂ ਆਪਾਂ ਨੂੰ ਕੱਢਿਆ ਹੋਵਾਂਗੇ ਨਾ?
ਹਾਂ, ਕੱਢਿਆ ਹੈ ਪੂਰਾ। ਤੇ ਜਿਹੜਾ ਮਤਲਬ
ਆਹ ਦੋਨੇ ਪਾਸੇ ਦੇਖੋ ਜੀ, ਇੱਧਰ ਵੀ ਮਤਲਬ ਕਿ ਵੀ ਬਹੁਤ ਦੂਰ ਤੱਕ ਆ।
ਤੇ ਤੁਸੀਂ ਦੇਖ ਸਕਦੇ ਹੋ ਜੀ ਜਿੱਥੇ ਤੱਕ ਤੁਹਾਨੂੰ ਨਿਗਾਹ ਪਾ ਜਾ ਰਹੀ ਹੈ। ਤੇ ਲੋਕ ਬੈਠੇ ਵੀ ਨਹੀਂ ਹੈਗੇ, ਆਈ ਜਾਂਦੇ ਨੇ, ਜਾਈ ਜਾਂਦੇ ਨੇ। ਜੇਕਰ ਲੋਕ ਇੱਥੇ ਬੈਠਦੇ ਟੇਕੇ ਤਾਂ ਇੱਥੇ ਬੈਠਣ ਨੂੰ ਜਗ੍ਹਾ ਵੀ ਘੱਟ ਪੈਣੀ ਸੀ, ਕਿਉਂਕਿ ਲੋਕਾਂ ਦਾ ਹਜੂਮ ਹੀ ਬਹੁਤ ਜ਼ਿਆਦਾ ਸੀ। ਜਿਹੜੀਆਂ ਟਰਾਲੀਆਂ, ਟਰੈਕਟਰ ਨੇ ਤੇ ਬੱਸਾਂ ਨੇ, ਗੱਡੀਆਂ ਨੇ, ਕਾਰਾਂ ਨੇ, ਉਹ ਸਾਰੀਆਂ ਖਨੌਰੀ ਸ਼ਹਿਰ ਦੇ ਵਿੱਚ ਜਾਂ ਸ਼ਹਿਰ ਤੋਂ ਬਾਹਰ ਖੜੀਆਂ ਨੇ। ਦੇਖ ਸਕਦੇ ਹੋ ਤੁਸੀਂ। ਆਹ ਦੇਖੋ।
ਸਤਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ। ਸਤਨਾਮ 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 ਵਾਹਿਗੁਰੂ। ਨਾਮ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਅੱਜ आप सब दूर दूर से चलकर यहाँ पे आए हो। मेरा निवेदन था कि मैं एक बार अपने सभी भाइयों से मिलना चाहता हूँ, क्योंकि डॉक्टर साहबान मिलने नहीं दे रहे थे। तो मेरे मन की भावना थी, तो आप सब ने जिस तरह से यहाँ पे आए हो और बहुत सारी तकलीफें उठाई हैं आप सब ने, पता चला कहीं पे कुछ एक्सीडेंट हुए, बड़ा दुख हुआ उस बात को सुनकर कि एक्सीडेंट से नुकसान हुआ किसी की, किसी को चोट आई। ऊपर वाले से दुआ करता हूँ कि किसी की जान ना जाए, सब ठीक ठाक अपने घर पे वापस जाएं। देखिए, जो मैं लड़ाई लड़ रहा हूँ, मैं नहीं लड़ रहा, ये मेरा तो एक।
ਡੱਲੇਵਾਲ ਤੇਰੀ ਸੋਚ ਤੇ, ਡੱਲੇਵਾਲ ਤੇਰੀ ਸੋਚ ਤੇ।
ਮੈਂ ਲਾਸਟ ਦੇ ਵਿੱਚ।